ਹੈਲੋ ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰ, ਪਿੰਡ ਵਾਸੀ ਵੀਰ ਤੇ ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ। ਅੱਜ ਪਿੰਡ ਮਦੀਨਪੁਰ ਦਲੇਲ ਦੇ ਵਿੱਚ ਜਿਹੜਾ ਕਬੂਤਰਬਾਜੀ ਮੁਕਾਬਲਾ ਕਰਵਾਇਆ ਗਿਆ, ਇਹਦੇ ਵਿੱਚ ਬਹੁਤ ਦੂਰ ਦੂਰ ਤੋਂ ਖਿਡਾਰੀ ਪਹੁੰਚੇ ਤੇ ਉਹਨਾਂ ਸਾਰੇ ਖਿਡਾਰੀਆਂ ਨੇ ਆਪਣੇ ਕਬੂਤਰ ਛੱਡੇ।
ਚਾਚਾ ਜੀ ਅੱਗੇ ਆ ਜਾਓ, ਅੱਗੇ ਆ ਜਾਓ।
ਇਹ ਮੈਚ ਸੀ ਪੰਦਰਾਂ ਸੌ। ਹੈਲੋ, ਇਹ ਜਿਹੜਾ ਮੈਚ ਸੀ ਇਹ ਪੰਦਰਾਂ ਸੌ ਰੁਪਏ ਐਂਟਰੀ ਦੇ ਹਿਸਾਬ ਦੇ ਨਾਲ ਉੱਡਿਆ ਸੀ ਤੇ ਇਹਦੇ ਵਿੱਚ ਤਿੰਨ ਇਨਾਮ ਜਿਹੜੇ ਸੀ ਉਹ ਜਿਹੜੇ ਗਏ ਮੁਕਰਰ ਕੀਤੇ ਗਏ ਸੀ।
ਲੱਭੀ ਭਾਜੀ ਆ ਜਾਓ, ਵਿੱਚ ਆ ਜਾਓ। ਵੱਡੇ ਬੰਦੇ ਯਾਰ।
ਪਹਿਲਾ ਪੰਜਾਹ ਹਜ਼ਾਰ ਰੁਪਏ, ਦੂਜਾ ਤੀਹ ਹਜ਼ਾਰ ਰੁਪਏ ਤੇ ਤੀਜਾ ਜਿਹੜਾ ਸੀ ਉਹ ਦਸ ਹਜ਼ਾਰ ਰੁਪਏ ਇਨਾਮ ਸੀ।
ਚਾਚਾ ਜੀ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਠੀਕ ਹੈ ਜੀ। ਇਹਦੇ ਵਿੱਚ ਆਪਣੇ ਕਹਿੰਦੇ ਨੇ ਚੋਟੀ ਦੇ ਜਿਹੜੇ ਖਿਡਾਰੀ ਸੀ ਉਹਨਾਂ ਨੇ ਭਾਗ ਲਿਆ। ਬਹੁਤ ਦੂਰੋਂ ਦੂਰੋਂ ਖਿਡਾਰੀ ਪੁੱਜੇ ਹੋਏ ਸੀ, ਜਲੰਧਰ ਏਰੀਏ ਤੱਕ ਦੇ ਖਿਡਾਰੀ ਵੀ ਪੁੱਜੇ। ਤੇ ਆਪਾਂ ਸਭ ਤੋਂ ਵੱਡਾ ਹੁਣ ਧੰਨਵਾਦ ਕਰਦੇ ਹਾਂ ਪਿੰਡ ਵਾਲੇ ਵੀਰਾਂ ਦਾ, ਸਮੂਹ ਹੈਲੋ ਸਮੂਹ ਪੰਚਾਇਤ ਤੇ ਨਗਰ ਦਾ, ਜਿਸ ਦੀ ਬਦੌਲਤ ਇਹ ਜਿਹੜਾ ਮੈਚ ਬਹੁਤ ਹੀ ਵਧੀਆ ਹੋਇਆ। ਠੀਕ ਹੈ ਜੀ। ਤੇ ਆਪਣੇ ਐਨ ਆਰ ਆਈ ਭਰਾ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਸੀ, ਬਹੁਤ ਵੱਡੀ ਸਪੋਰਟ ਸੀ। ਠੀਕ ਹੈ ਜੀ। ਉਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ, ਆਪਣੇ ਲੰਗਰ ਦੀ ਸੇਵਾ ਕੀਤੀ ਭਰਾਵਾਂ ਨੇ ਜਾਂ ਛਬੀਲ ਲਗਾਈ, ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਤੇ ਜਿੰਨੇ ਵੀ ਹੁਣ ਆਪਣੇ ਪੁਰਸਕਾਰ ਇਨਾਮ ਦਿੱਤੇ ਜਾਣੇ ਨੇ, ਪਹਿਲਾ, ਦੂਜਾ, ਤੀਜਾ, ਆਪਣੇ ਸਰਪੰਚ ਸਾਹਿਬ ਤੇ ਆਪਣੇ ਮੋਹਤਵਾਰ ਵੀਰ ਜਿਹੜੇ ਹੈਗੇ ਆ ਉਹ ਆਪਣੇ ਜੇਤੂ ਖਿਡਾਰੀਆਂ ਨੂੰ ਇਨਾਮ ਦੇਣਗੇ।
ਜ਼ੂਮ ਕਰਕੇ ਸਾਰੇ ਆਣ ਬੰਦੇ।
ਤੇ ਜਿਹੜਾ ਤੀਜਾ ਇਨਾਮ ਆ ਬਾਈ, ਇਹ ਹੈ ਬਾਈ ਭਿੰਦਾ ਬਜੂਹਾ। ਬਾਈ ਭਿੰਦਾ ਬਜੂਹਾ ਬਾਈ ਆਵੇ ਤੇ ਸਰਪੰਚ ਤੇ ਜਿੰਨੇ ਵੀ ਮੋਹਤਵਾਰ ਸੱਜਣ ਨੇ ਉਹ ਅੱਗੇ ਆ ਕੇ ਜੇਤੂ ਖਿਡਾਰੀਆਂ ਨੂੰ ਇਨਾਮ ਦੇਣਗੇ ਜੀ। ਵੀਰੇ ਆ ਜਾਓ। ਦਸ ਹਜ਼ਾਰ ਰੁਪਇਆ ਤੇ ਨਾਲ ਬਾਈ ਕੱਪ ਆ, ਤੀਜਾ ਇਨਾਮ। ਆਇਓ ਬਾਈ ਭਿੰਦਾ ਬਜੂਹਾ ਵੀਰ,
ਸਰਪੰਚ ਸਾਹਿਬ ਕੋ ਦਵਾ
ਆਓ ਬਾਈ ਜੀ, ਸਾਰੇ ਜਣੇ ਵੀਰ ਹੋ ਜਾਓ ਨਾਲ। ਠੀਕ ਹੈ ਜੀ।
ਤਾੜੀਆਂ।
ਬਾਈ ਜੀ ਬਹੁਤ ਬਹੁਤ ਮੁਬਾਰਕਾਂ ਭਿੰਦਾ ਬਜੂਹਾ ਬਾਈ ਜੀ, ਮਾਨਕੀ ਗਲੋਤਾ ਏ ਜਿਨ੍ਹਾਂ ਨੇ ਤੀਜਾ ਇਨਾਮ ਹਾਸਲ ਕੀਤਾ ਆ। ਠੀਕ ਹੈ ਜੀ। ਤੇ ਨਾਲ ਖੜੇ ਨੇ ਵੀਰ ਸ਼ਰਮਾ ਭਾਂਡੇ ਵਾਲਾ, ਤੇ ਬਹੁਤ ਬਹੁਤ ਮੁਬਾਰਕਾਂ ਬਾਈ ਹੋਣਾ ਨੂੰ ਜੀ। ਭਿੰਦਾ ਬਜੂਹਾ ਜੀ। ਦੂਜਾ ਇਨਾਮ ਆ ਬਾਈ ਜੀ ਹਰਜੀਤ ਬੰਗਾਲੀਪੁਰ, ਨਾਲ ਤੀਹ ਹਜ਼ਾਰ ਰੁਪਏ ਹੈ ਜੀ, ਹਰਜੀਤ ਬੰਗਾਲੀਪੁਰ ਜੀ।
ਮੁਬਾਰਕਾਂ ਵੀਰੇ ਤੈਨੂੰ ਬਹੁਤ ਬਹੁਤ ਯਾਰ।
ਇਹ ਬਾਈ ਜੀ Virat Pigeon Club ਵੱਲੋਂ ਜਿਹੜਾ ਹਰਜੀਤ ਬੰਗਾਲੀਪੁਰ ਦੇ ਨਾਂ ਤੇ ਕਬੂਤਰ ਉੱਡਿਆ ਸੀ ਜੀ। ਤੇ ਤੀਜਾ ਇਨਾਮ ਜਿਹੜਾ ਹੈਗਾ Virat Pigeon Club ਹਰਜੀਤ ਬੰਗਾਲੀਪੁਰ ਦੇ ਨਾਂ ਤੇ ਜੀ।
ਸਾਹਮਣੇ ਦੇਖਿਓ ਬਾਈ, ਸਾਹਮਣੇ।
ਬਹੁਤ ਬਹੁਤ ਮੁਬਾਰਕਾਂ ਜੀ। ਤੀਹ ਹਜ਼ਾਰ ਰੁਪਏ ਤੇ ਕੱਪ ਆ ਬਾਈ ਜੀ। ਤੇ ਪਹਿਲਾ ਇਨਾਮ ਬਾਈ ਜੀ ਹੈਪੀ ਝਿੰਗੜਾ, ਬਹੁਤ ਵਧੀਆ ਬਾਈ ਦਾ ਕਬੂਤਰ ਉੱਡਿਆ ਜੀ, ਹੈਪੀ ਝਿੰਗੜਾ ਪਹਿਲਾ ਇਨਾਮ ਤੇ ਨਾਲ ਬਾਈ ਜੀ ਪੰਜਾਹ ਹਜ਼ਾਰ ਰੁਪਏ ਹੈ ਜੀ।
ਭਾਜੀ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਇਹ ਬਾਈ ਜੀ ਪਹਿਲਾ ਇਨਾਮ ਹੈਪੀ ਝਿੰਗੜਾ, ਬਹੁਤ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ।
ਸਾਰੇ ਆਣਗੇ, ਸਾਰੇ ਆਣਗੇ ਬਾਈ, ਸਾਰੇ ਆਣਗੇ। ਇੱਧਰ ਦੇਖੋ ਸਾਹਮਣੇ ਜੀ ਸਾਰੇ।
ਸੋਹਣਾ ਕਬੂਤਰ ਉੱਡਿਆ ਬਾਈ ਜੀ, ਪੰਜਾਹ ਹਜ਼ਾਰ ਰੁਪਏ ਤੇ ਨਾਲ ਕੱਪ ਹੈ ਜੀ।
ਮੁਬਾਰਕਾਂ ਭਾਈ ਤੁਹਾਨੂੰ ਬਹੁਤ ਬਹੁਤ ਯਾਰ, ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਬਾਈ ਜੀ। ਬਾਕੀ ਬਾਈ ਜੀ ਆਪਣੇ ਪਿੰਡ ਵਾਸੀ ਵੀਰਾਂ ਵੱਲੋਂ ਵਿਸ਼ੇਸ਼ ਸਨਮਾਨ ਜਿਹੜੇ ਦਿੱਤੇ ਜਾ ਰਹੇ ਨੇ ਤੇ ਆਪਣੇ ਬਾਈ ਹੁਣੀ ਦੱਸਣਗੇ।
ਆ ਲਓ, ਫੜ ਲਓ ਖਿੱਚ।
ਸਭ ਤੋਂ ਪਹਿਲਾਂ ਆਪਣੇ ਸਰਪੰਚ ਸਾਹਿਬ ਦਾ ਜਿਹੜਾ ਹੈਗਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਜੀ। ਸਰਪੰਚ ਸਾਹਿਬ ਦਾ ਨਾਮ ਕੀ? ਆਪਣੇ ਮਦੀਨਪੁਰ ਦਲੇਲ ਤੋਂ ਆਪਣੇ ਸਰਪੰਚ ਸਾਹਿਬ ਦਾ ਜਿਹੜਾ ਹੈਗਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਕਲੱਬ ਵੱਲੋਂ ਜੀ।
ਦੇਖਿਓ ਸਾਹਮਣੇ।
ਬਹੁਤ ਬਹੁਤ ਮੁਬਾਰਕਾਂ ਜੀ। ਬਾਈ ਜੀ ਦੂਜਾ ਇਨਾਮ, ਦੂਜਾ ਜਿਹੜਾ ਸਨਮਾਨ ਹੈਗਾ ਆ, ਹਾਂਜੀ, ਤੁਹਾਨੂੰ ਪ੍ਰਧਾਨ ਯੂ ਐਸ ਏ ਦਾ, ਇਹ ਆਪਣੇ ਸਰਪੰਚ ਸਾਹਿਬ ਦੁਆਰਾ ਤੇ ਪਿੰਡ ਦੀ ਕਲੱਬ ਦੁਆਰਾ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਇਹ ਜੀ ਆਪਣਾ ਇੱਕ ਵਿਸ਼ੇਸ਼ ਸਨਮਾਨ ਆਪਣੇ ਫੌਜੀ ਸਾਹਿਬ ਦਾ ਸਰਪੰਚ ਦੁਆਰਾ ਤੇ ਪਿੰਡ ਦੀ ਕਲੱਬ ਦੁਆਰਾ ਜਿਹੜਾ ਕੀਤਾ ਜਾ ਰਿਹਾ ਜੀ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਸਾਹਮਣੇ ਦੇਖ, ਸਾਹਮਣੇ ਟਿੱਕੇ ਫੋਟੋ ਖਿਚਾਉਣ ਦੀ ਆ।
ਪਿੰਡ ਵੱਲੋਂ ਕਰਾਇਆ ਗਿਆ ਮੈਚ ਅੱਜ ਬਹੁਤ ਹੀ ਵਧੀਆ ਸੀ, ਜਿਹਦੇ ਵਿੱਚ ਸਾਰੇ ਸੱਜਣਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ।
ਸੂਰਜ ਲਾਗੇ ਹੋ ਜਾ ਕਰ, ਸੂਰਜ ਲਾਗੇ ਹੋ ਜਾ ਕਰ।
ਇਹ ਬਾਅਦ ਚ ਕਰਦੇ
ਛੰਡੀ ਚੱਲ।
ਸ਼ੈਡੀ ਚੱਲ ਬਈ, ਸ਼ੈਡੀ ਫੌਜੀ।
ਲਓ ਜੀ ਆਪਣੇ ਫੌਜੀ ਸਾਹਿਬ, ਬਈ ਫੌਜੀ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵੱਡਾ ਸਹਿਯੋਗ ਹੋਇਆ ਸੀ, ਸਾਰਾ ਦਿਨ ਬਾਈ ਹੁਣੀ ਨਾਲ ਹੀ ਰਹੇ ਨੇ
ਭਾਜੀ ਬਹੁਤ ਵੱਡਾ ਸਹਿਯੋਗ।
ਆਇਓ ਜੀ, ਨਾਲ ਆ ਜਾਓ ਸਾਹਮਣੇ।
ਤੇ ਬਹੁਤ ਬਹੁਤ ਮੁਬਾਰਕਾਂ। ਤੇ ਕਲੱਬ ਜਿਹੜੀ ਹੈਗੀ ਆ ਪੂਰਾ ਵਧੀਆ ਜਿਹੜਾ ਕੰਮ ਕਰਦੀ ਆ।
ਉਹ ਸਾਹਮਣੇ ਟਿੱਕੇ, ਉਹ ਸਾਹਮਣੇ ਦੇਖ ਭਰਾ।
ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਮੈਂ ਤੈਨੂੰ ਵਧੀਆ ਕਰਕੇ ਭੇਜਾਂਗਾ।
ਬਾਈ ਇਹ ਪਹਿਲਾ ਕਬੂਤਰਬਾਜੀ ਮੁਕਾਬਲਾ ਸੀ, ਫਿਰ ਦੱਸਦੇ ਆਉਂਦੇ ਕਬੂਤਰਬਾਜੀ ਮੁਕਾਬਲੇ ਦੇ ਵਿੱਚ ਬੁਲਟ ਮੋਟਰਸਾਈਕਲ ਅਨਾਉਂਸ ਹੋਇਆ ਬਾਈ ਜੀ। ਤੇ ਤਿਆਰੀਆਂ ਸਾਲ ਪਹਿਲਾਂ ਹੀ ਫਾਨੇ ਪੈਂਦੀਆਂ। ਕਹਿੰਦੇ ਕਿ ਸਿਆਲਾਂ ਦੀ ਖੁਰਾਕ ਆ ਜਿਹੜੀ ਉਹ ਕੰਮ ਹੁੰਦੀ ਆ ਮਿੱਤਰੋ, ਸਿਆਲਾਂ ਦੀ ਖੁਰਾਕ ਕੰਮ ਹੁੰਦੀ ਆ।
ਕੀ ਨਾਮ ਹੈ ਜੀ? ਇਹ ਬਾਈ ਜੀ ਬੁੱਢਾ ਗਰੀਸ ਬਾਈ, ਜਿਹਨਾਂ ਨੇ ਬਹੁਤ ਵੱਡੀ ਸਪੋਰਟ ਕੀਤੀ ਆ ਇਸ ਮੁਕਾਬਲੇ ਦੇ ਵਿੱਚ, ਤੇ ਬੁੱਢੇ ਗਰੀਸ ਦਾ ਜਿਹੜਾ ਸਨਮਾਨ ਹੈਗਾ ਆ ਇਹ ਉਹਨਾਂ ਨੂੰ ਦਿੱਤਾ ਜਾ ਰਿਹਾ ਜੀ।
ਇੱਧਰ ਆ, ਇੱਧਰ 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 ਆ, ਇੱਧਰ
ਬੁੱਢਾ ਗਰੀਸ ਬਾਈ ਦਾ ਜੀ ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਟਿੱਕੇ ਸਾਹਮਣੇ ਵੀ ਦੇਖਿਆ ਕਰ, ਕਿਆ ਵੀਡੀਓ ਬਣਨ ਡਈ ਏ।
ਸਾਹਮਣੇ ਦੇਖਿਆ ਕਰ ਜਿਹੜੇ ਫੋਟੋ ਖਿੱਚਣੀ ਹੁੰਦੀ ਹੈ। ਇਹ ਬਾਅਦ ਵਿੱਚ ਕਰਿਓ ਨਾ, ਇਹ ਬਾਈ ਦਾ ਬਾਅਦ ਚ ਕਰਿਓ, ਪਹਿਲੇ ਬਾਹਰਲੇ ਕਰ ਲਓ ਨਾ।
ਇਹ ਨਾਮ ਬੋਲੋ ਤੁਸੀਂ ਕੀ ਆ? ਇਹ ਬਾਈ ਆਪਣਾ ਚੰਨੀ ਯੂ ਐਸ ਏ ਵੀਰ ਦਾ ਜਿਹੜਾ ਵਿਸ਼ੇਸ਼ ਸਨਮਾਨ ਹੈ। ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਬਹੁਤ ਵਧੀਆ।
ਟਿੱਕੇ ਸਾਹਮਣੇ ਦੇਖੋ, ਟਿੱਕੇ ਉਹ ਸਾਹਮਣੇ ਦੇਖਿਆ ਕਰ ਟਿੱਕਿਆ।
ਸਰਪੰਚ ਸਾਹਿਬ ਜੀ ਨਾਲ ਹੋ ਕੇ ਜਿਹੜਾ ਸਨਮਾਨ ਕਰ ਰਹੇ ਨੇ। ਬਾਕੀ ਇਹ ਬਾਈ ਜੀ ਕੌਣ ਨੇ?
ਉਹਦੇ ਡੈਡੀ ਯਾਰ ਆਏ ਤੇ ਉਹਨੂੰ ਬੁਲਾਉਣਾ ਨਹੀਂ ਚਾਹੀਦਾ।
ਜੋਤ ਵੈਲੀ ਬਾਈ ਜੀ, ਇੱਧਰ ਆ ਜਾਓ ਜਰਾ।
ਮੋਟੂ ਇੱਧਰ ਆ, ਇੱਧਰ ਆ ਯਾਰ।
ਇਹ ਜੋਤ ਵੈਲੀ,
ਹਾਂ ਇੱਧਰ ਆਓ, ਵਿੱਚ ਆਓ,
ਯੋਤ ਯੂਕੇ ਬਾਈ, ਯੋਤ ਵੈਲੀ ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਜਿਹੜਾ ਹੈਗਾ ਆ, ਇਹ ਵੀ ਜਿਹੜਾ ਬਾਈ ਜੀ ਕਲੱਬ ਵੱਲੋਂ ਕੀਤਾ ਜਾ ਰਿਹਾ ਜੀ।
ਵਿੱਚ ਆਈ ਵਿੱਚ।
ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਕੋਈ ਨੀ, ਓਏ ਵੇਟ ਕਰੋ ਯਾਰ, ਵੇਟ ਕਰ ਲਓ, ਸਾਡਾ ਇੱਥੇ ਵੀ ਕੰਮ ਚੱਲਦਾ ਪਿਆ।
ਹਾਂਜੀ ਹੁਣ ਕਿਹੜੇ ਰਹਿ ਗਏ ਆ?
ਮੈਂਬਰ ਆਪਣੇ ਇਹ ਆਪਣੇ ਬਾਈ ਉਹਨਾਂ ਦਾ ਕੀ ਨਾਮ?
ਮੋਨੂ ਭਾਈ।
ਮੋਨੂ ਭਾਜੀ, ਬਹੁਤ ਵਧੀਆ ਸਹਿਯੋਗ ਰਿਹਾ ਭਾਜੀ ਹੁਣਾਂ ਦਾ ਵੀ, ਸਾਰਾ ਦਿਨ ਨਾਲ ਹੀ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਲਿਆ
ਆਹ ਆਪਣੇ ਸੂਰਜ ਭਾਜੀ ਕਮੇਟੀ ਮੈਂਬਰ, ਆਹ ਬਾਈ ਹੁਣਾਂ ਦੇ ਬਹੁਤ ਵੱਡਾ ਯੋਗਦਾਨ ਸੀ ਜੀ।
ਦੂਰ ਜਾਓ,
ਇਹ ਵੀ ਸਾਰਾ ਦਿਨ ਵੀਰ ਹੁਣੀ ਨਾਲ ਹੀ ਰਹੇ ਨੇ ਤੇ ਪੂਰਾ ਲੰਗਰ ਪਾਣੀ ਦਾ ਪ੍ਰਬੰਧ ਦਾ ਜਿਹੜੀ ਅਰੇਂਜਮੈਂਟ ਸੀ ਇਹਨਾਂ ਨੇ ਬਾਈ ਹੁਣਾਂ ਨੇ ਕਰ ਰਹੇ ਸੀ ਨਾਲ ਰਲ ਲੱਗ ਕੇ, ਤੇ ਪਿੰਡ ਦੇ ਸਾਰੇ ਜਿਹੜੇ ਵੀਰ ਸੀ ਬਹੁਤ ਵੱਡਾ ਸਹਿਯੋਗ ਕੀਤਾ ਸਾਰਿਆਂ ਨੇ ਜੀ।
ਟਿੱਕੇ ਸਾਹਮਣੇ ਦੇਖਣਾ ਭਾਜੀ, ਨਾਲ ਹੋਵੋ ਤੁਸੀਂ, ਨਾਲ ਹੋਵੋ ਯਾਰ।
ਇਹ ਬਾਈ ਜੀ ਪਹਿਲਾਂ
ਆ ਵੀ ਦੇਖਿਓ ਭਾਈ, ਸਾਹਮਣੇ ਦੇਖਿਓ,
ਇਹ ਲਓ ਜੀ ਜਿੰਮੀ ਭਾਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਿੰਡ ਦੀ ਕਲੱਬ ਵੱਲੋਂ ਜਿਹੜਾ ਹੈਗਾ ਬਾਈ ਹੁਣਾਂ ਦਾ ਵੀ ਜਿਹੜਾ ਸਨਮਾਨ ਕੀਤਾ ਜਾ ਰਿਹਾ ਜੀ। ਕੈਂਡੀ ਭਾਜੀ, ਲਓ ਬਾਈ ਜੀ, ਬਾਈ ਹੁਣਾਂ ਨੇ ਸਾਰਾ ਦਿਨ ਧੁੱਪ ਸੇਕੀ ਆ ਨਾਲ ਬਰਾਬਰ, ਤੇ ਬਾਈ ਹੁਣਾਂ ਨੂੰ ਜਿਹੜਾ ਹੈਗਾ ਬਹੁਤ ਬਹੁਤ ਮੁਬਾਰਕਾਂ ਜੀ।
ਆ ਦੇਖਿਓ ਸਾਹਮਣੇ,
ਆਹ ਲਓ ਬਾਈ ਜੀ, ਟਿੱਕੇ ਭਾਈ ਨੂੰ ਦਿਓ ਪਹਿਲਾਂ ਸਨਮਾਨ ਜੀ। ਇਹ ਆਪਣੇ ਟਿੱਕੇ ਭਾਈ ਹੁਣਾਂ ਨੂੰ ਜਿਹੜਾ ਹੈਗਾ ਕਮੇਟੀ ਦੇ ਮੈਂਬਰਾਂ ਵੱਲੋਂ ਸਨਮਾਨ ਦਿੱਤਾ ਜਾ ਰਿਹਾ ਜੀ।
ਆਪਣੇ ਹਾਂ ਦੇਖਿਓ ਸਾਹਮਣੇ,
ਬਹੁਤ ਬਹੁਤ ਮੁਬਾਰਕਾਂ ਬਾਈ ਹੁਣਾਂ ਨੂੰ ਵੀ ਜੀ।
ਟਿੱਟੂ ਭਾਈ ਦੇਖਿਓ ਸਾਹਮਣੇ, ਮਾੜਾ ਪਿੱਛੇ ਹੋਣਾ ਬੱਚਾ, ਪਿੱਛੇ ਹੋ ਜਾਓ ਵੀ।
ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਕਿੰਦੇ ਭਾਈ ਨੂੰ ਮਾਈਕ ਫੜੋ। ਇਹ ਕਿੰਦਾ ਭਾਜੀ ਦਾ ਪੂਰੀ ਕਮੇਟੀ ਵੱਲੋਂ ਸਨਮਾਨ ਕੀਤਾ ਜਾਂਦਾ ਹੈ। ਇਹਨਾਂ ਦੇ ਸਿਰ ਤੇ ਸਾਰਾ ਦਾਰੋਮਦਾਰ ਸੀਗਾ ਪੂਰੇ ਮੈਚ ਦਾ, ਪੂਰੇ ਟੂਰਨਾਮੈਂਟ ਦਾ। ਇਹਨਾਂ ਦਾ ਸਭ ਤੋਂ ਵੱਡਾ ਸਹਿਯੋਗ ਸੀਗਾ ਜੀ, ਇਹਨਾਂ ਦੇ ਦਾਰੋਮਦਾਰ ਸੀਗਾ ਜੀ। ਜੋ ਵੀ ਕੀਤਾ ਜੀ, ਇਹਨਾਂ ਨੇ ਕੀਤਾ ਜੀ। ਤਾੜੀਆਂ ਮਾਰ ਦਿਓ ਜੀ ਸਾਰੇ।
ਦੂਰੋਂ ਤਾਰੋਂ ਜਿਹੜੇ ਵੀ ਪਾਰਟੀਸਪੈਂਟ ਆਏ ਜੀ ਕਬੂਤਰਬਾਜ਼ੀ ਦੇ, ਮੈਂ ਸਾਰਿਆਂ ਦਾ ਨਗਰ ਨਿਵਾਸੀਆਂ ਵੱਲੋਂ, ਸਾਰੀ ਕਮੇਟੀ ਵੱਲੋਂ ਔਰ ਸਾਰਿਆਂ ਵੱਲੋਂ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਜਿਹੜਾ ਮੇਲਾ ਕਰਵਾਇਆ ਗਿਆ, ਸਾਰਿਆਂ ਦਾ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ।
ਤੇ ਪੰਜ ਪੰਜ ਦੇ
ਔਰ ਨੈਕਸਟ ਟਾਈਮ ਜਦੋਂ ਵੀ ਕੋਈ ਇੱਦਾਂ ਦਾ ਮੁਕਾਬਲਾ ਕਰਵਾਇਆ ਜਾਏਗਾ, ਉਹ ਕਮੇਟੀ ਦੇ ਆਧਾਰ ਤੇ ਜੋ ਵੀ ਇਨਾਮ ਰੱਖੇ ਜਾਣਗੇ, ਮੇਰਾ ਖਿਆਲ ਇਸ ਤੋਂ ਵੱਡੇ ਵੱਡੇ ਇਨਾਮ ਰੱਖੇ ਜਾਣਗੇ ਅਗਲੀ ਵਾਰੀ 'ਚ। ਔਰ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਅੱਜ ਸਾਰੇ ਕਬੂਤਰ ਵੱਧ ਤੋਂ ਵੱਧ ਇਨਾਮ ਪਾਓ। ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ।
ਬਾਕੀ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਸਾਰੇ ਪਿੰਡ ਵਾਸੀ ਵੀਰਾਂ ਨੂੰ, ਕਲੱਬ ਨੂੰ। ਤੇ ਬਾਕੀ ਕਿੱਦਾਂ ਦਾ ਮੈਚ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ, ਤੇ ਇਨਾਮ ਵੀ ਪਿੰਡ ਵੱਲੋਂ ਬਹੁਤ ਵਧੀਆ ਦਿੱਤੇ ਗਏ ਨੇ। ਤੇ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਸਾਰੀ ਕਲੱਬ ਦਾ ਤੇ ਸਾਰੇ ਮੈਂਬਰਾਂ ਦਾ ਜੀ।
ਆੜੀ ਉੜੀ ਕਮਾਣੀ ਤੁਹਾਨੂੰ ਪੂਰਾ ਦੱਸਿਆ ਸੀ। ਸੁਣਾਵਾਂ? ਅਸੀਂ ਵੀਡੀਓ ਬਣਾਉਣੀ ਆ ਵਿੱਚ।
ਬਾਕੀ ਬਾਈ ਜੀ ਇੱਕ ਛੋਟੀ ਜੀ ਹੋਰ ਆਪਾਂ ਤੁਹਾਨੂੰ ਚੀਜ਼ ਦੱਸਣ ਜਾ ਰਹੇ ਹਾਂ, ਬਾਈ ਹੁਣੀ ਬੋਲ ਕੇ ਦੱਸਣਗੇ, ਠੀਕ ਹੈ ਜੀ।
ਤੁਸੀਂ ਬੋਲੋ ਭਾਈ। ਭੁੱਲਣਾ ਦੋਨੇ।
ਬਾਈ ਜੀ ਇੱਕ ਹੋਰ ਅਨਾਉਂਸਮੈਂਟ ਕੀਤੀ ਗਈ ਆ, ਬੱਬੂ ਬੁਢਲਾਡਾ ਯੂ ਐਸ ਏ ਤੇ ਸੇਠੀ ਟੂਰ ਯੂ ਐਸ ਏ, ਇਹ ਦੋ ਪਹਿਲਵਾਨ ਕਿਸੇ ਵੀ ਛਿੰਝ ਦੇ ਵਿੱਚ ਜੇਕਰ ਘੁਲਣਗੇ ਤਾਂ ਉਹਨਾਂ ਦਾ ਇੱਕ ਲੱਖ ਰੁਪਏ ਦੇ ਨਾਲ ਭਾਨੂੰ ਭਾਨੂੰ ਪ੍ਰਧਾਨ ਯੂ ਐਸ ਏ ਵੱਲੋਂ ਜਿਹੜਾ ਬਾਈ ਇਨਾਮ ਦਿੱਤਾ ਜਾਊਗਾ, ਜਿਹੜਾ ਵੀ ਜਿੱਤੇਗਾ ਦੋਨਾਂ ਦੇ ਵਿੱਚੋਂ।
ਬਾਨੂੰ ਪ੍ਰਧਾਨ
ਬੱਬੂ ਬੁਢਲਾਡਾ ਯੂ ਐਸ ਏ ਤੇ ਸੇਠੀ ਟੂਰ ਯੂ ਐਸ ਏ ਦੋਨੇ ਪਹਿਲਵਾਨ ਕਿਸੇ ਵੀ ਛਿੰਝ ਤੇ ਘੁਲਣਗੇ ਔਰ ਜੋ ਉਹਨਾਂ ਚੋਂ ਜਿੱਤੂਗਾ ਭਾਨੂੰ ਪ੍ਰਧਾਨ ਯੂ ਐਸ ਏ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਅਨਾਉਂਸ ਹੋ ਗਿਆ ਬਾਈ ਜੀ, ਨੋਟ ਕਰੋ। ਬਾਕੀ ਵੀਰੇ ਪ੍ਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ, ਜਿਹੜੇ ਦੂਰੋਂ ਨੇੜਿਓਂ ਸੱਜਣ ਆਏ ਸੀ। ਤੇ ਬਾਕੀ ਵੀਰੇ ਆਉਂਦੇ ਸਾਲ ਦੁਬਾਰਾ ਤੁਹਾਨੂੰ ਮੌਕਾ ਦੇਵਾਂਗੇ, ਹੁਣ ਤੱਕ ਲਈ ਇੰਤਜ਼ਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।